ਔਰ ਇੰਨਾ ਜਨੂਨ ਜੋਸ਼ ਤੁਹਾਡੇ 'ਚ ਹੈ, ਮੈਨੂੰ ਲੱਗਦਾ ਮੈਨੂੰ ਬੋਲਣ ਦੀ ਲੋੜ ਨਹੀਂ, ਹੁਣ ਤੁਸੀਂ ਬੋਲਣ ਲੱਗ ਗਏ, ਕਿਉਂਕਿ ਜਦੋਂ ਪਬਲਿਕ ਨੂੰ ਜ਼ੁਬਾਨ ਮਿਲ ਜੇ, ਜਦੋਂ ਪਬਲਿਕ ਨੂੰ ਗੱਲ ਕਹਿਣ ਦਾ ਮੈਦਾਨ ਮਿਲ ਜੇ, ਫਿਰ ਲੀਡਰਾਂ ਨੂੰ ਬੋਲਣ ਦੀ ਲੋੜ ਨਹੀਂ ਪੈਂਦੀ। ਜਦੋਂ ਜਵਾਨ ਜਿਹੜੇ ਨੇ ਉਹ ਮੋਰਚਿਆਂ 'ਚ ਆਪ ਬਹਿ ਜਾਣ, ਫਿਰ ਜਰਨੈਲਾਂ ਦੀ ਜ਼ਿਆਦਾ ਲੋੜ ਨਹੀਂ ਪੈਂਦੀ। ਪਰ ਹਾਂ, ਕਿਹਾ ਇਹ ਜਾਂਦਾ ਹੈ ਕਿ ਲੜਦੀਆਂ ਫੌਜਾਂ ਹੁੰਦੀਆਂ, ਨਾ ਜਰਨੈਲ ਦਾ। ਮੇਰਾ ਤਾਂ ਨਾਂ ਹੀ ਲੱਗਦਾ, ਲੜਨਾ ਤੁਸੀਂ ਹੈ। ਮੈਂ ਅੱਜ ਬਾਰਾਂ ਤੇਰਾਂ ਪਿੰਡਾਂ ਦੇ ਵਿੱਚ ਜਾ ਕੇ ਆਇਆ, ਨੌਸ਼ਹਿਰਾ, ਢਾਲਾ, ਕਸਲ, ਕਲਸ ਕਲਸ ਅਥੋਡਾ, ਗੱਗੋ, ਬੂਹਾ, ਇਦੋਂ ਪਹਿਲਾਂ ਰਸੂਲਪੁਰ, ਚੀਮਾ, ਸਾਰੇ ਪਿੰਡਾਂ 'ਚ ਜਾ ਕੇ ਆਇਆ। ਉਹ ਸਾਰੇ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਲੋਕ ਪਿਆਰ ਦੇ ਰਹੇ ਆ, ਕਿਉਂਕਿ ਮੈਂ ਤੁਹਾਡੇ ਵਰਗਾ ਹੀ ਹਾਂ। ਤੁਸੀਂ ਮੇਰੇ ਚੋਂ ਆਪਣਾ ਆਪ ਦੇਖਦੇ ਹੋ ਵੀ ਯਾਰ ਸਾਡੇ ਵਰਗੇ ਹੀ ਹੈ। ਔਰ ਹਰ ਪਿੰਡ ਜਾ ਕੇ ਮੈਂ ਪੁੱਛਿਆ, ਇਦੋਂ ਪਹਿਲਾਂ ਕਦੇ ਮੁੱਖ ਮੰਤਰੀ ਆਇਆ? ਕਹਿੰਦੇ ਨਾ ਜੀ। ਮੈਂ ਕਿਹਾ, ਕਿਸੇ ਬਜ਼ੁਰਗ ਨੂੰ ਯਾਦ ਹੋਊ ਕੋ ਕੈਰੋਂ ਕੂਰਾਂ ਵੇਲੇ? ਕਹਿੰਦੇ ਨਾ ਜੀ। ਕਹਿੰਦੇ ਹਾਰ ਕੇ ਤਾਂ ਇੱਕ ਦੋ ਆਏ ਨੇ, ਜਿੱਤ ਕੇ ਨਹੀਂ ਕੋਈ ਆਇਆ। ਆਉਂਦੇ ਹੀ ਨਹੀਂ, ਇੱਧਰ ਕੀ ਲੈਣ ਆਉਣਾ ਉਹਨਾਂ ਨੇ, ਉਹ ਤਾਂ ਪਹਾੜਾਂ ਪੂੜਾਂ 'ਚ ਹੀ ਰਹਿੰਦੇ ਆ। ਸੋ ਵੀਰੋ, ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ। ਨੌਜਵਾਨ ਮੁੰਡੇ ਕਹਿੰਦੇ ਨੌਕਰੀ। ਵੀਰੋ, ਦੇਖ ਲਓ ਤੁਸੀਂ, ਦੋ ਹਜ਼ਾਰ ਪੱਚੀ ਦਾ ਵੀ ਅਖੀਰ ਹੋ ਗਿਆ, ਛੱਬੀ ਚੜਨ ਵਾਲਾ। ਆ ਫਿਰਦੇ ਆ ਡਿਗਰੀਆਂ ਲੈ ਕੇ। ਸਿਸਟਮ ਕਿਹਨੇ ਖਰਾਬ ਕੀਤਾ? ਇਹਨਾਂ ਨੇ। ਅਸੀਂ ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਹੁਣ ਤੱਕ ਕੱਲ ਪਰਸੋਂ ਪਰਸੋਂ ਤੱਕ ਦੇ ਚੁੱਕੇ ਹਾਂ, ਬਿਨਾਂ ਕਿਸੇ ਕੈਸ਼ ਤੋਂ, ਬਿਨਾਂ ਕਿਸੇ ਫਰਮਾਇਸ਼ ਤੋਂ। ਕੋਈ ਬੰਦਾ ਹੱਥ ਖੜਾ ਕਰਕੇ ਕਹਿ ਦੇ ਕਿ ਇੱਕ ਰੁਪਿਆ। ਛੀਨਾ ਬਿਧੀ ਚੰਦ ਜਾਇਆ, ਉਹ ਨਾਲ ਤੀਜਾ ਪਿੰਡ ਹੈ, ਦਸ ਨੌਕਰੀਆਂ ਇੱਕ ਪਿੰਡ 'ਚ ਮਿਲੀਆਂ ਨੇ। ਉਹ ਕਹਿੰਦੇ ਜੀ ਸਾਡੇ ਤਾਂ ਸੋਚਿਆ ਹੀ ਨਹੀਂ ਸੀ ਕਦੇ ਜ਼ਿੰਦਗੀ 'ਚ। ਪੜ੍ਹ ਲਓ, ਐਗਜ਼ਾਮ ਦੇ ਦਿਓ ਕੰਪੀਟੀਸ਼ਨ ਦੇ, ਕੋਈ ਸਿਫਾਰਿਸ਼ ਦੀ ਲੋੜ ਨਹੀਂ ਪੈਣੀ। ਘਰੇ ਚਿੱਠੀ ਆਊਗੀ, ਘਰੇ ਮੋਬਾਈਲ ਤੇ ਮੈਸੇਜ ਆਊਗਾ। ਹੈ ਜੀ, ਇਸ ਪਿੰਡ ਦੀਆਂ ਪੰਜ, ਇਸ ਪਿੰਡ ਦੀਆਂ ਪੰਜ, ਬਜ਼ੁਰਗ ਕਹਿੰਦੇ। ਮੈਨੂੰ ਨਹੀਂ ਪਤਾ ਜੇ ਨਹੀਂ ਤਾਂ ਮੈਂ ਜੇ ਜੇ ਮੈਂ ਕੋਈ ਨੌਕਰੀਆਂ ਵਾਲੇ ਕੰਮ ਤੋਂ ਵੋਟਾਂ ਲੈਣੀਆਂ ਹੁੰਦੀਆਂ, ਮੈਂ ਲਿਖ ਕੇ ਨਾ ਲਿਆਉਂਦਾ ਵੀ ਇਸ ਪਿੰਡ 'ਚ ਕਿੰਨੀਆਂ ਨੇ, ਉਹੀ ਬੋਲੋ ਪਹਿਲਾਂ ਜਾ ਕੇ। ਅਸੀਂ ਤਾਂ ਕਹਿੰਦੇ ਆ ਜਿਹੜਾ ਕੰਮ ਹੋ ਗਿਆ ਹੋ ਗਿਆ। ਵੋਟਾਂ ਆਪਾਂ ਕੰਮਾਂ ਤੇ ਲੈਣੀਆਂ ਨੇ, ਵੋਟਾਂ ਲੋਕਾਂ ਨੂੰ ਉਮੀਦ ਤੇ ਆਸ ਤੇ ਪਾਉਣੀਆਂ ਨੇ।